ਕਹਿੰਦੇ ਜਦੋਂ ਰੱਬ ਸ੍ਰਿਸ਼ਟੀ ਬਣਾ ਰਿਹਾ ਸੀ ਤਾਂ ਪੰਛੀਆਂ ਨੂੰ, ਜਾਨਵਰ ਨੂੰ ਉਮਰ ਵੰਡ ਰਿਹਾ ਸੀ। ਉਹਨੇ ਬਾਂਦਰ ਦੀ ਉਮਰ 20 ਸਾਲ ਕੀਤੀ ਤੇ ਉਹਨੂੰ ਆਸ਼ੀਰਵਾਦ ਦਿੱਤਾ ਕਿ ਤੂੰ ਥੱਲੇ ਜਾ, ਉਛਲ ਕੁੱਦ, ਐਸ਼ ਕਰ, ਨੱਚ ਟੱਪ, ਜਿੱਥੇ ਮਰਜ਼ੀ ਜਾ, ਤੈਨੂੰ ਕੋਈ ਰੋਕੇ ਟੋਕੇਗਾ ਨਹੀਂ। ਤਾਂ ਬਾਂਦਰ ਕਹਿੰਦਾ, ਜੀ ਇਹਨਾਂ ਕੰਮਾਂ ਵਾਸਤੇ 20 ਸਾਲ ਦੀ ਉਮਰ ਬਹੁਤ ਜ਼ਿਆਦਾ ਹੈ, ਤੁਸੀਂ ਮੇਰੀ ਉਮਰ ਘਟਾ ਦਿਓ। ਤਾਂ ਉਹਨੇ 10 ਸਾਲ ਕਰ ਦਿੱਤੀ। ਫਿਰ ਘੋੜੇ ਤੇ ਖੋਤੇ ਨੂੰ ਬੁਲਾਇਆ ਤੇ ਉਹਨਾਂ ਨੂੰ ਉਮਰ ਦਿੱਤੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਏਦਾਂ ਏਦਾਂ ਮਿਹਨਤਾਂ ਕਰਨੀਆਂ ਨੇ, ਵਫਾਦਾਰੀਆਂ ਦਿਖਾਣੀਆਂ ਨੇ। ਤੇ ਉਹਨਾਂ ਨੇ ਵੀ ਬੇਨਤੀ ਕਰਕੇ ਆਪਣੀ ਉਮਰ ਘਟਵਾ ਲਈ। ਕੁੱਤੇ ਦੀ ਵਾਰੀ ਆਈ ਤੇ ਕੁੱਤੇ ਨੂੰ ਵੀ 30 ਸਾਲ ਦੀ ਉਮਰ ਦਿੱਤੀ, ਤਾਂ ਕੁੱਤੇ ਨੇ ਵੀ ਬੇਨਤੀ ਕਰਕੇ ਆਪਣੀ ਉਮਰ 15 ਸਾਲ ਕਰਵਾ ਲਈ। ਉੱਲੂ ਨੂੰ ਬੁਲਾਇਆ ਗਿਆ ਤੇ ਉੱਲੂ ਨੇ ਵੀ ਬੇਨਤੀ ਕਰਕੇ ਆਪਣੀ ਉਮਰ ਘਟਵਾ ਲਈ। ਤਾਂ ਫਿਰ ਇਨਸਾਨ ਨੂੰ ਬੁਲਾਇਆ, ਤਾਂ ਇਨਸਾਨ ਨੂੰ ਉਮਰ ਦਿੱਤੀ 20 ਸਾਲ ਦੀ ਤੇ ਨਾਲ ਕਿਹਾ ਕਿ ਤੂੰ ਥੱਲੇ ਜਾਣਾ ਵੈ ਤੇ ਸ੍ਰਿਸ਼ਟੀ ਨੂੰ ਵਧਾਣਾ ਆ, ਜ਼ਮੀਨ ਦੇ ਉੱਪਰ ਇਹ ਕਰਨਾ, ਧਰਤੀ ਉੱਪਰ ਇਹ ਕਰਨਾ ਵੈ, ਇਹ ਕਿਰਤ ਕਰਨੀ ਹੈ। ਤੇ ਉਹਨੇ ਕਿਹਾ, ਬਸ ਜੀ, ਇੰਨੀ ਕੁ ਉਮਰ? ਤਾਂ ਰੱਬ ਨੇ ਪੁੱਛਿਆ, ਦੱਸ ਕਿੰਨੀ ਉਮਰ ਚਾਹੁੰਦਾ ਜੀ? ਕਹਿੰਦਾ, ਜੀ ਘੱਟ ਤੋਂ ਘੱਟ 100 ਸਾਲ ਦੀ ਉਮਰ ਤਾਂ ਦਿਓ ਤੁਸੀਂ, ਮੇਰੇ ਕੋਲ ਇੰਨੇ ਕੰਮ ਕਰਵਾਣੇ ਥੱਲੇ, ਮੈਂ ਆਪਣੀ ਜ਼ਿੰਦਗੀ ਐਸ਼ ਪ੍ਰਸਤੀ ਵੀ ਕਰਨੀ ਹੈ, ਨੱਚਣਾ ਟੱਪਣਾ ਵੀ ਹੈ, ਮਿਹਨਤਾਂ ਵੀ ਕਰਨੀਆਂ ਨੇ। ਤਾਂ ਜਿਹੜੀ ਉਹ ਸਾਰੇ ਜਾਨਵਰਾਂ ਦੀ ਬਚੀ ਹੋਈ ਉਮਰ ਸੀ, ਰੱਬ ਨੇ ਇਨਸਾਨ ਦੇ ਖਾਤੇ ਦੇ ਵਿੱਚ ਲਿਖ ਦਿੱਤੀ। ਸੋ ਬੱਚਾ ਜਦੋਂ ਜਨਮ ਲੈਂਦਾ ਤੇ ਫਿਰ ਉਹ ਬਾਂਦਰ ਦੀ ਉਮਰ ਭੁਗਤਦਾ ਆ, ਨੱਚਣਾ, ਟੱਪਣਾ, ਉਛਲਣਾ, ਕੁੱਦਣਾ। ਤੇ ਫਿਰ ਜਦੋਂ ਬਚਪਨ ਤੋਂ ਜਵਾਨੀ ਵੱਲ ਆਂਦਾ ਤੇ ਉਹ ਘੋੜੇ ਵਾਲੀ ਉਮਰ 'ਚ ਆ ਜਾਂਦਾ, ਉਛਲਣਾ, ਕੁੱਦਣਾ, ਹਨਾ, ਦੁਲੰਗੇ ਮਾਰਨੇ, ਜਿੱਥੇ ਮਰਜ਼ੀ ਚਲੇ ਜਾਣਾ, ਮਾਪਿਆਂ ਨੂੰ ਆਵਾਜ਼ਾਂ ਮਾਰੀ ਜਾਣੀਆਂ, ਆਪਾਂ ਆਣਾ ਹੀ ਨਹੀਂ। ਫਿਰ ਉਹਦਾ ਵਿਆਹ ਹੋ ਜਾਂਦਾ ਆ ਤੇ ਫਿਰ ਉਹ ਖੋਤੇ ਜੂਨ 'ਚ ਆ ਜਾਂਦਾ ਆ, ਮਿਹਨਤਾਂ ਕਰੀ ਜਾਣੀਆਂ, ਭਾਰ ਢੋਈ ਜਾਣਾ, ਅੱਜ ਬੱਚਿਆਂ ਨੂੰ ਸਕੂਲ ਛੱਡਣ ਜਾ, ਅੱਜ ਰਾਸ਼ਨ ਲੈ ਕੇ ਆ। ਹਾਂਜੀ, ਫਿਰ ਉਹ ਥੋੜ੍ਹਾ ਜਿਹਾ 50 ਕੁ ਸਾਲ ਟੱਪ ਜਾਂਦਾ ਆ ਤੇ ਫਿਰ ਉਹ ਕੁੱਤੇ ਦੀ ਉਮਰ 'ਚ ਆ ਜਾਂਦਾ ਆ, ਘਰ ਦੀ ਚੌਂਕੀਦਾਰੀ ਕਰਨੀ, ਬੱਚੇ ਮਾਪਿਆਂ ਨੂੰ ਛੱਡ ਕੇ ਚਲੇ ਜਾਂਦੇ ਆ, ਮੰਮਾ ਤੁਸੀਂ ਇਹ ਧਿਆਨ ਰੱਖਣਾ, ਪਾਪਾ ਤੁਸੀਂ ਇਹ ਧਿਆਨ ਰੱਖਣਾ। ਫਿਰ ਉਹ ਕੁੱਤੇ ਵਾਂਗੂ ਵਫਾਦਾਰੀ ਦਿਖਾਉਂਦਾ ਆ, ਘਰ ਦੀ ਚੌਂਕੀਦਾਰੀ ਕਰਦਾ ਪੂਰਾ। ਤੇ ਫਿਰ ਜਦੋਂ 70-80 ਸਾਲ ਦੇ ਨੇੜੇ ਆ ਜਾਂਦਾ ਹੈ ਤੇ ਫਿਰ ਉਹ ਉੱਲੂ ਵਾਲੀ ਉਮਰ 'ਚ ਆ ਜਾਂਦਾ ਆ, ਬਸ ਸਭ ਕੁਝ ਦੇਖੀ ਜਾਣਾ ਆ, ਕਿਸੇ ਨੂੰ ਕੁਝ ਬੋਲਣਾ ਨਹੀਂ, ਕੁਝ ਕਹਿਣਾ ਨਹੀਂ, ਕਿਉਂਕਿ ਫਿਰ ਬੱਚੇ ਸੁਣਦੇ ਕਿੱਥੇ ਨੇ ਅੱਜ ਕੱਲ੍ਹ। ਤੋ ਇਹ ਸਾਰੀਆਂ ਉਮਰਾਂ ਇਕੱਠੀਆਂ ਕਰਕੇ ਇਨਸਾਨ ਨੂੰ 100 ਸਾਲ ਦੀ ਉਮਰ ਦਿੱਤੀ ਸੀ। ਪਰ ਜਿਹੜਾ ਅੱਜ ਕੱਲ੍ਹ ਹਾਲਾਤ ਚੱਲ ਰਿਹਾ ਆ, ਅਸੀਂ ਜਿਹੜੀਆਂ ਖੁਰਾਕਾਂ ਖਾ ਰਹੇ ਹਾਂ, ਸਾਡੀ ਉਮਰ 70-80 ਸਾਲ ਦੀ ਰਹਿ ਗਈ ਆ। ਪਰ 20 ਸਾਲ ਉਮਰ ਘਟਣ ਦੇ ਬਾਵਜੂਦ ਵੀ ਪਤਾ ਨਹੀਂ ਇਨਸਾਨ ਨੇ ਆਪਣੀ ਚਲਾਕੀ ਨਾਲ ਕਿਹੜੇ ਸਮੇਂ ਦੇ ਉੱਪਰ ਇਹ ਗਿਰਗਿਟ ਦੀ ਤੇ ਲੂੰਬੜੀ ਦੀ ਵੀ ਉਮਰ ਉਹਨਾਂ ਕੋਲੋਂ ਖੋਹ ਲਈ ਆ, ਕਿਉਂਕਿ ਇਹ ਸਾਰੀਆਂ ਹਰਕਤਾਂ ਹੁਣ ਇਹੀ ਕਰਦੇ ਆ, ਕਦੋਂ ਰੰਗ ਬਦਲ ਲੈਣ, ਕਦੋਂ ਚਲਾਕੀਆਂ ਕਰ ਲੈਣ, ਇਹਨਾਂ ਦਾ ਹੁਣ ਕੋਈ ਪਤਾ ਨਹੀਂ। ਸੋ ਜਿਹੜੇ ਰੱਬ ਨੇ ਤੁਹਾਨੂੰ ਉਮਰ ਦੇ ਕੇ ਭੇਜੀ ਹੈ, ਤੁਸੀਂ ਉਹਦੇ ਵਿੱਚ ਹੀ ਸੰਤੁਸ਼ਟ ਰਹੋ। ਇਹ ਗਿਰਗਿਟ ਦੀ ਉਮਰ ਲੈਣੀ ਜਾਂ ਲੂੰਬੜੀ ਦੀ ਉਮਰ ਲੈਣੀ, ਇਹ ਕੁਝ ਸਮਾਂ ਤਾਂ ਚੱਲਦੀਆਂ ਨੇ, ਅਖੀਰ ਤੇ ਤੁਹਾਨੂੰ ਰੱਬ ਦੇ ਦਿੱਤੇ ਹੋਏ ਆਸ਼ੀਰਵਾਦ ਦੇ ਨਾਲ ਹੀ ਚੱਲਣਾ ਪੈਣਾ। ਹੱਸਦੇ ਵਸਦੇ ਰਹੋ, ਖੁਸ਼ ਰਹੋ।